ਕੇਸੀ ਕਾਲਜ ਦਾ ਪ੍ਰਧਾਨ ਸੀ ਬਾਈ, ਬੰਗੇ ਕਾਲਜ ਹੈ ਕੇਸੀ। ਇੱਕ ਹੱਥ 'ਚ ਇਹਨੇ ਸਿੱਕਾ ਚੱਕਿਆ ਸੀ ਰਾਜਾ ਸਾਹਿਬ ਦੇ ਗੁਰੂ ਘਰ ਦੇ ਬਾਹਰੋਂ, ਤੇ ਉਹ ਸਾਲ ਡੇਢ ਸਾਲ ਸਿੱਕਾ ਇਦਾਂ ਮੁੱਠੀ 'ਚ ਹੀ ਰੱਖਿਆ। ਉਹ ਸਾਰਾ ਹੱਥ ਗਲ ਗਿਆ, ਸਿੱਕਾ ਵਿੱਚ ਵੜ ਗਿਆ ਸੀ ਹੱਥ ਦੇ, ਤੇ ਦੂਜਾ ਹੱਥ ਇਹਨੇ ਇਦਾਂ ਫੜਿਆ ਹੋਇਆ ਸੀ ਪਜਾਮੇ ਨੂੰ, ਜਿਹਦੇ ਕਰਕੇ ਇਹਦੇ ਹੱਥ ਇਦਾਂ ਹੀ ਜੁੜ ਗਏ ਸੀ। ਤੇ ਅੱਜ ਰਵੀ ਵੀਰਾ ਸਾਡੇ ਕੋਲ ਇੱਥੇ ਐਜ ਏ ਫਿਜ਼ੀਓਥੈਰੇਪਿਸਟ ਵੀਰ ਨਾਲ ਸਾਡੇ ਸੇਵਾ ਕਰਦਾ। ਇਹਨੂੰ ਵੀਰ ਨੂੰ ਜੇ ਆਪਾਂ ਇਹਦੇ ਰਿਸ਼ਤੇਦਾਰ ਸਪੋਰਟ ਕਰਨ, ਸਾਥ ਦੇਣ, ਇਹਦਾ ਵਿਆਹ ਹੋ ਸਕਦਾ ਹੈ, ਆਪਦਾ ਘਰ ਵਸਾ ਸਕਦਾ, ਪੜ੍ਹਿਆ ਲਿਖਿਆ ਵਾ, ਕੋਈ ਕੰਮ ਕਾਰ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ ਦਾ ਨਾਂ ਦਵਿੰਦਰ ਸਿੰਘ ਲੱਧੜ ਆ, ਰਵੀ ਪ੍ਰਧਾਨ ਕਹਿੰਦੇ ਅਸੀਂ। ਕੇਸੀ ਕਾਲਜ ਦਾ ਪ੍ਰਧਾਨ ਸੀ ਬਾਈ, ਬੰਗੇ ਕਾਲਜ ਹੈ ਕੇਸੀ, ਤਹਿਸੀਲ ਬੰਗਾ ਤੇ ਜ਼ਿਲ੍ਹਾ ਨਵਾਂਸ਼ਹਿਰ। ਵੀਰੇ ਨੇ ਮਕੈਨੀਕਲ ਦਾ ਡਿਪਲੋਮਾ ਕੀਤਾ ਹੋਇਆ ਉੱਥੋਂ। ਔਰ ਉਸ ਤੋਂ ਬਾਅਦ ਦੇਖੋ ਕੀ ਹਾਲ ਸੀ ਵੀਰ ਦੀਆਂ ਵੀਡੀਓ ਦੇਖੋ, ਜਿਹੜੀ ਕੰਡੀਸ਼ਨ 'ਚ ਅਸੀਂ ਲੈ ਕੇ ਆਏ ਸੀ। ਤੇ ਅੱਜ ਰਵੀ ਵੀਰਾ ਸਾਡੇ ਕੋਲ ਇੱਥੇ ਐਜ ਏ ਫਿਜ਼ੀਓਥੈਰੇਪਿਸਟ ਵੀਰ ਨਾਲ ਸਾਡੇ ਸੇਵਾ ਕਰਦਾ। ਜਿਹੜੇ ਸਾਡੇ ਫਿਜ਼ੀਓਥੈਰੇਪੀ ਦੇ ਡਾਕਟਰ ਨੇ, ਡਾਕਟਰ ਅਨਮੋਲ ਤੇ ਡਾਕਟਰ ਨਵਜੋਤ, ਉਹਨਾਂ ਦਾ ਸਹਿਕਰਮੀ ਹੈ ਬਾਈ, ਉਹਨਾਂ ਨਾਲ ਐਜ ਏ ਅਸਿਸਟੈਂਟ ਸੇਵਾ ਕਰਾਉਂਦਾ ਬਾਈ। ਪਹਿਲਾਂ ਇਹਦੇ ਹੱਥ ਇਦਾਂ ਮੁੱਠੀਆਂ ਬੰਦ ਹੋ ਗਈਆਂ ਸੀ, ਕਿਉਂਕਿ ਇੱਕ ਹੱਥ ਇਹਨੇ ਐ ਫੜਿਆ ਹੋਇਆ ਸੀ ਤੇ ਇੱਕ ਹੱਥ 'ਚ ਇਹਨੇ ਸਿੱਕਾ ਚੱਕਿਆ ਸੀ ਰਾਜਾ ਸਾਹਿਬ ਦੇ ਗੁਰੂ ਘਰ ਦੇ ਬਾਹਰੋਂ, ਤੇ ਉਹ ਸਾਲ ਡੇਢ ਸਾਲ ਸਿੱਕਾ ਇਦਾਂ ਮੁੱਠੀ 'ਚ ਹੀ ਰੱਖਿਆ। ਉਹ ਸਾਰਾ ਹੱਥ ਗਲ ਗਿਆ, ਸਿੱਕਾ ਵਿੱਚ ਵੜ ਗਿਆ ਸੀ ਹੱਥ ਦੇ, ਜ਼ਖਮ ਹੋ ਗਿਆ ਸੀ। ਤੇ ਦੂਜਾ ਹੱਥ ਇਹਨੇ ਇਦਾਂ ਫੜਿਆ ਹੋਇਆ ਸੀ ਪਜਾਮੇ ਨੂੰ, ਜਿਹਦੇ ਕਰਕੇ ਇਹਦੇ ਹੱਥ ਇਦਾਂ ਹੀ ਜੁੜ ਗਏ ਸੀ। ਸਾਲ ਤੋਂ ਉੱਪਰ ਹੋ ਗਿਆ ਸਾਡੇ ਕੋਲ ਆਏ ਨੂੰ ਵੀਰੇ ਨੂੰ, ਹਜੇ ਤੱਕ ਵੀ ਪੂਰੇ ਤਰ੍ਹਾਂ ਪ੍ਰੋਪਰ ਹੱਥ ਨਹੀਂ ਖੁੱਲੇ। ਹੁਣ ਖੁੱਲ ਗਏ ਆ, ਆ ਦੇਖੋਗੇ ਤੁਸੀਂ ਇਦਾਂ, ਪਰ ਹਜੇ ਵੀ ਜਿਹੜੇ ਹੱਥ ਆ, ਕਿਉਂਕਿ ਇਹਦੀ ਆਦਤ ਬਣ ਗਈ ਉਦਾਂ ਹੀ। ਥੈਰੇਪੀਜ਼ ਹੁੰਦੀਆਂ ਇਹਦੀਆਂ, ਦੂਜਿਆਂ ਨੂੰ ਵੀ ਥੈਰੇਪੀਆਂ ਕਰਾਉਂਦਾ ਵਾ। ਪਰ ਅੱਜ ਰਵੀ ਵੀਰੇ ਦੀ ਜ਼ਿੰਦਗੀ ਹੈ ਜਿਹੜੀ, ਉਹ ਨਰਕ ਵਰਗੇ ਹਾਲਾਤਾਂ 'ਚੋਂ ਸਵਰਗ ਵਰਗੇ ਹਾਲਾਤਾਂ 'ਚ ਜ਼ਿੰਦਗੀ ਬਤੀਤ ਹੋ ਰਹੀ ਹੈ। ਸਾਲਾਂ ਬੱਧੀ ਸਮਾਂ ਬੀਤ ਗਿਆ ਸੀ, ਨਹਾਤਿਆਂ ਨੂੰ ਹੀ ਜਟਾਂ ਬਣ ਗਈਆਂ ਸੀ, ਪੈਂਟ ਕੱਪੜੇ ਸਾਰੇ ਫਟ ਗਏ ਸੀ, ਅਰਧ ਨਗਨ ਹਾਲਤ 'ਚ ਹੀ ਘੁੰਮਦਾ ਸੀ ਬਾਈ। ਤੇ ਅੱਜ ਦੇਖੋ ਰਵੀ ਵੀਰੇ ਦੀ ਕੰਡੀਸ਼ਨ, ਤੇ ਸਾਲ ਹੋ ਗਿਆ ਇਹਨੂੰ ਸਾਡੇ ਕੋਲੇ ਲਗਭਗ ਆਏ ਨੂੰ ਬਾਈ। ਇਹਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਭੈਣੋ ਤੇ ਭਰਾਵੋ, ਮਿਲ ਕੇ ਜਾਇਆ ਕਰੋ, ਆਇਆ ਕਰੋ, ਮਿਲ ਕੇ ਤਾਂ ਜਾਇਆ ਕਰੋ, ਅਸੀਂ ਕੁਝ ਨਹੀਂ ਮੰਗਦੇ ਹੋਰ, ਬਸ ਗੇੜਾ ਮਾਰ ਜਿਆ ਕਰੋ। ਬੰਦੇ ਨੂੰ ਹੌਸਲਾ ਹੋ ਜਾਂਦਾ ਵੀ ਮੇਰਾ ਭੈਣ ਭਰਾ ਕੋਈ ਮੇਰੇ ਮਗਰ ਆ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।